ਭਾਰਤੀ ਵਾਲਮੀਕੀ ਧਰਮ ਸਮਾਜ ਸੰਗਠਨ ਦੇ ਰਾਸ਼ਟਰੀ ਮੁੱਖ ਸੰਚਾਲਕ ਵੀਰ ਵਿਜੇ ਦਾਨਵ ਪਟਿਆਲਾ ਵਿਖੇ ਪ੍ਰਸਿੱਧ ਸ੍ਰੀ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋਏ। ਇਸ ਉਪਰੰਤ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਰਾਜੇਸ਼ ਕੇਹਰ ਦੀ ਅਗਵਾਈ ਵਿੱਚ ਸ੍ਰੀ ਹਿੰਦੂ ਤਖਤ ਅਤੇ ਸ੍ਰੀ ਸ਼ਿਵ ਸ਼ਕਤੀ ਸੇਵਾ ਦਲ ਦੇ ਮੁੱਖ ਟਰੱਸਟੀ ਜਗਤਗੁਰੂ ਭੁਵਨੇਸ਼ਵਰੀ ਨੰਦਗਿਰੀ ਮਹਾਰਾਜ ਜੀ ਵੱਲੋਂ ਅਤੇ ਉੱਤਰ ਭਾਰਤ ਮੁਖੀ ਰਾਜਕੁਮਾਰ ਸ਼ੰਟੀ ਗਿੱਲ, ਅਸ਼ੋਕ ਸ਼ਰਮਾ, ਰਾਜੇਸ਼ ਕੌਸ਼ਿਕ ਆਦਿ ਆਗੂਆਂ ਵੱਲੋਂ ਵੀਰ ਵਿਜੇ ਦਾਨਵ ਦਾ ਵਿਸ਼ੇਸ਼ ਭਰਪੂਰ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਵਿਜੇ ਦਾਨਵ ਵੱਲੋਂ ਬੰਗਲਾਦੇਸ਼ ਵਿੱਚ ਤੋੜੇ ਗਏ ਮੰਦਰਾਂ ਅਤੇ ਹਿੰਦੂਆਂ ਤੇ ਹੋਏ ਹਮਲਿਆਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਅਤੇ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਐਕਸ਼ਨ ਲੈਣ ਦੀ ਮੰਗ ਵੀ ਕੀਤੀ। ਇਸ ਦੌਰਾਨ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਰਾਜੇਸ਼ ਕੇਹਰ ਨੇ ਕਿਹਾ ਕਿ ਸਮੂਹ ਵਾਲਮੀਕੀ ਸਮਾਜ ਸਨਾਤਨ ਸਮਾਜ ਦੀ ਰੀੜ੍ਹ ਦੀ ਹੱਡੀ ਹੈ ਤੇ ਹਿੰਦੂ ਸਮਾਜ ਦਾ ਹੀ ਇੱਕ ਅੰਗ ਹੈ। ਵਾਲਮੀਕੀ ਸਮਾਜ ਦੇ ਨਾਲ ਚੱਲਣਾ ਹੀ ਹਿੰਦੂ ਸਮਾਜ ਦੀ ਤਰੱਕੀ ਹੈ। ਇਸ ਮੌਕੇ ਤੇ ਰਾਜੇਸ਼ ਕੁਮਾਰ ਕਾਲਾ, ਰਾਜੀਵ ਜੋਨੀ ਅਟਵਾਲ, ਸੋਨੂ ਮਾਜਰੀ, ਰਾਜੇਸ਼ ਡੰਮੀ, ਬਲਵੰਤ ਸਿੰਘ ਭੰਗੂ, ਕਮਲ ਮੱਟੂ, ਮਨੀਸ਼ ਬਾਲੂ, ਲਾਲੀ, ਸੰਜੇ ਕਾਂਗੜਾ, ਰੂਬਲ, ਕੁਲਦੀਪ ਕਾਕਾ, ਕਮਲ ਕੁਮਾਰ ਆਦਿ ਆਗੂ ਹਾਜ਼ਰ ਸਨ। ਇਸ ਮੌਕੇ ਤੇ ਵੀਰ ਵਿਜੇ ਦਾਨਵ, ਰਾਜੇਸ਼ ਕੇਹਰ, ਰਾਜਕੁਮਾਰ ਸ਼ੰਟੀ ਗਿੱਲ ਅਤੇ ਰਾਜੀਵ ਜੋਨੀ ਅਟਵਾਲ ਨੇ ਚੈਨਲ ਰਾਹੀਂ ਆਪਣੇ ਵਿਚਾਰ ਸਾਂਝੇ ਕੀਤੇ।
ਪੂਰਾ ਜੀਵਨ ਮੇਰਾ ਜਿਹੜਾ ਉਹ ਧਰਮ ਪ੍ਰਚਾਰ ਔਰ ਸਮਾਜਿਕ ਪ੍ਰਚਾਰ ਲਈ ਆ। ਕੱਲਾ ਮਤਲਬ ਦੇਸ਼ 'ਚ ਨਹੀਂ, ਬਲਕਿ ਮੈਂ ਵਿਦੇਸ਼ਾਂ ਦੇ ਵਿੱਚ ਵੀ ਜੋ ਸਾਡੇ ਪਰਮ ਪੂਜਨੀय ਪ੍ਰਭੂ ਰਿਸ਼ੀ ਰਤਨਾਕਰ ਜੀ ਮਹਾਰਾਜ, ਜਿਨ੍ਹਾਂ ਨੇ 24 ਮਈ 1964 ਨੂੰ ਇੱਕ ਧਾਰਮਿਕ ਤੇ ਸਮਾਜਿਕ ਸੰਗਠਨ ਦਾ ਗਠਨ ਕੀਤਾ, ਜਿਸ ਦਾ ਨਾਮ ਭਾਰਤੀ ਵਾਲਮੀਕੀ ਧਰਮ ਸਮਾਜ ਆ। ਮੈਂ 1980 'ਚ ਉਹਦਾ ਇੱਕ ਸਧਾਰਨ ਕਾਰਿਆਕਰਤਾ ਦੇ ਰੂਪ 'ਚ ਕੰਮ ਸਟਾਰਟ ਕੀਤਾ ਸੀ ਔਰ ਅੱਜ ਇਸ ਦੇਸ਼ ਦਾ ਰਾਸ਼ਟਰੀ ਮੁੱਖ ਚੀਫ ਆਰਗੇਨਾਈਜ਼ਰ ਹਾਂ। ਔਰ ਮੈਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਵਾ, ਉਸ ਵਿਚਾਰਧਾਰਾ ਨੂੰ ਜਿੱਥੇ ਅਸੀਂ ਕੱਲਾ ਲੁਧਿਆਣੇ ਤੋਂ ਸ਼ੁਰੂ ਕਰਦੇ ਹੋਏ ਅੱਜ ਪੂਰੇ ਦੇਸ਼ 'ਚ, ਦੇਸ਼ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੀਆਂ ਜੋ ਸਿੱਖਿਆਵਾਂ ਵਾ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਔਰ ਜਿੰਨੀਆਂ ਸਮਾਜਿਕ ਬੁਰਾਈਆਂ ਵਾ ਇਸ ਦੇਸ਼ ਦੇ ਅੰਦਰ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਡੇ ਕਾਰਿਆਕਰਤਾ ਜੋ ਨੇ, ਉਹ ਕੰਮ ਕਰਦੇ ਨੇ। ਦੂਸਰਾ, ਅੱਜ ਮੈਂ ਮਾਂ ਦੇ ਇਸ ਮੰਦਿਰ 'ਚ ਆਇਆ, ਮਾਂ ਕਾਲੀ ਦੇ। 60 ਸਾਲ ਦੀ ਮੇਰੀ ਏਜ ਹੋ ਗਈ ਔਰ ਪਹਿਲੀ ਵਾਰੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਤਮਾਮ ਜੋ ਕਾਰਿਆਕਰਤਾ ਨੇ ਮੇਰੇ ਨਾਲ ਖੜੇ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਰਜੇਸ਼ ਕਹਿਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਬੁਲਾ ਕੇ ਮਾਣ ਔਰ ਸਨਮਾਨ ਕੀਤਾ ਵਾ। ਔਰ ਮੈਂ ਮਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਸਾਡਾ ਦੇਸ਼ ਜਿਹੜਾ ਵਾ, ਆਪਸੀ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ, ਉਸ ਨੂੰ ਬਣਾ ਕੇ ਰੱਖਿਆ ਜਾਣਾ ਚਾਹੀਦਾ ਵਾ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਵਾ ਜਿਸ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ, ਉਹ ਇੱਕ ਸੁਰਤਾ 'ਚ ਰਹਿੰਦੇ ਨੇ। ਇੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ ਆਉਂਦਾ ਵਾ, ਉਦੋਂ ਵੀ ਸਾਰੇ ਰਲ ਕੇ ਮਨਾਉਂਦੇ ਨੇ। ਦੁਸਹਿਰਾ ਦੀਵਾਲੀ ਵੀ ਰਲ ਕੇ ਮਨਾਉਂਦੇ ਨੇ, 25 ਦਸੰਬਰ ਵੀ ਰਲ ਕੇ ਮਨਾਉਂਦੇ ਨੇ, ਈਦ ਵੀ ਮਨਾਈ ਜਾਂਦੀ ਆ ਔਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਪ੍ਰਕਾਸ਼ ਪਰਵ ਆ, ਉਸ ਨੂੰ ਵੀ ਸਾਰੇ ਲੋਕ ਜਿਹੜੇ ਨੇ ਰਲ ਕੇ ਮਨਾਉਂਦੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਸੱਭਿਅਤਾ ਤੇ ਸੰਸਕ੍ਰਿਤੀ ਜਿਹੜੀ ਆ, ਉਹ ਭਾਈਚਾਰਕ ਸਾਂਝ ਨੂੰ ਜਿਹੜਾ ਵਾ ਉਹ ਬਲ ਦਿੰਦੀ ਹੈ। ਮੈਂ ਪਿਛਲੇ ਦਿਨੀ ਜਿਹੜੀ ਬੰਗਲਾਦੇਸ਼ ਦੇ ਵਿੱਚ ਬੜੀ ਉਥਲ-ਪੁਥਲ ਹੋਈ ਆ, ਡੈਮੋਕ੍ਰੈਟਿਕ ਸਿਸਟਮ ਜਿਹੜਾ ਵਾ ਹਿੱਲਿਆ ਉੱਥੇ ਦਾ, ਔਰ ਉੱਥੇ ਵਿਸ਼ੇਸ਼ ਤੌਰ ਤੇ ਜੋ ਸਭ ਤੋਂ ਜ਼ਿਆਦਾ ਨਿੰਦਨੀय ਗੱਲ ਜਿਹੜੀ ਆ, ਉਹ ਮੈਨੂੰ ਉੱਥੇ ਦੇਖਣ ਨੂੰ ਮਿਲੀ ਆ। ਉਹਦੀ ਮੈਂ ਪਿਛਲੇ ਦਿਨੀ ਵੀ ਨਿੰਦਾ ਕੀਤੀ ਸੀ, ਤੁਹਾਡੇ ਮਾਧਿਅਮ ਤੋਂ ਵੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਸਾਡੇ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਭਰਾ ਨੇ, ਸਾਡੇ ਹਿੰਦੂ ਮੰਦਰ ਜਿਹੜੇ ਨੇ, ਉਹ ਜਿਹੜੇ ਤੋੜੇ ਜਾ ਰਹੇ ਨੇ, ਉਹਦੀ ਮੈਂ ਜ਼ੋਰਦਾਰ ਨਿੰਦਿਆ ਕਰਦਾ, ਨਿਖੇਧੀ ਕਰਦਾ ਵਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲੋਂ ਔਰ ਅਮਿਤ ਸ਼ਾਹ ਜੀ ਕੋਲੋਂ ਇਹ ਮੰਗ ਕਰਦਾ ਵਾਂ ਕਿ ਜਿੰਨੇ ਵੀ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਸਮਾਜ ਹੈ, ਹਿੰਦੂ ਭਰਾ ਨੇ ਜਿਹੜੇ, ਉਹਨਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ, ਚੁਣ ਚੁਣ ਕੇ ਮਾਰਿਆ ਜਾ ਰਿਹਾ, ਬਲਾਤਕਾਰ ਕੀਤੇ ਜਾ ਰਹੇ ਆ ਸਾਡੀਆਂ ਧੀਆਂ ਨਾਲ, ਉਹਨਾਂ ਦੀ ਮੈਂ ਜਿੱਥੇ ਜ਼ੋਰਦਾਰ ਨਿੰਦਾ ਕਰਦਾ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਹਦੇ ਤੇ ਸਖਤ ਐਕਸ਼ਨ ਜਿਹੜਾ ਵਾ ਉਹਨਾਂ ਤੇ ਲਿੱਤਾ ਜਾਣਾ ਚਾਹੀਦਾ। ਜੇ ਪਾਕਿਸਤਾਨ 'ਚ ਸਟ੍ਰਾਈਕ ਹੋ ਸਕਦੀ ਆ ਉੱਥੇ ਜਾ ਕੇ, ਇੱਥੇ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਵੀ ਵੱਡਾ ਐਕਸ਼ਨ ਜਿਹੜਾ ਵਾ ਹੋਣਾ ਚਾਹੀਦਾ। ਸਰਜੀਕਲ ਸਟ੍ਰਾਈਕ ਜਿਹੜੀ ਹੋਈ ਆ, ਉਹ ਸਰਜੀਕਲ ਸਟ੍ਰਾਈਕ ਜਿਹੜੀ ਉਹਨਾਂ ਲੋਕਾਂ ਤੇ ਵੀ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਲੋਕ ਹਿੰਦੂ ਮੰਦਰਾਂ ਨੂੰ ਤੋੜ ਰਹੇ ਨੇ, ਹਿੰਦੂ ਭਰਾਵਾਂ ਨੂੰ ਕਤਲੋ ਗਾਰਤ ਕਰ ਰਹੇ ਨੇ, ਹਿੰਦੂ ਧੀਆਂ ਭੈਣਾਂ ਦਾ ਨਾਲ ਬਲਾਤਕਾਰ ਕੀਤਾ ਜਾ ਰਿਹਾ ਵਾ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਐਸਾ, ਕਿਉਂਕਿ ਸਾਡਾ ਦੇਸ਼ ਜਿਹੜਾ ਥਰਡ ਹੁਣ ਤਾਕਤ ਆ ਔਰ ਮੈਂ ਕਹਿ ਸਕਦਾ ਕਿ ਬੰਗਲਾਦੇਸ਼ ਵਰਗਾ ਦੇਸ਼ ਜਿਹੜਾ ਵਾ, ਉਹ ਤਾਂ ਵੈਸੇ ਵੀ ਥਰ ਥਰ ਕੰਬਦਾ ਵਾ ਸਾਡੇ ਇਸ ਦੇਸ਼ ਤੋਂ। ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਖਤ ਐਕਸ਼ਨ ਲੈਂਦੇ ਹੋਏ ਉੱਥੇ ਜਿਹੜਾ ਵਾ ਉਹ ਰੋਲ ਅਦਾ ਕਰਨਾ ਚਾਹੀਦਾ ਵਾ।
ਸਭ ਤੋਂ ਪਹਿਲਾਂ ਸਾਰੇ ਸਨਾਤਨੀਆਂ ਨੂੰ ਜੈ ਮਾਤਾ ਦੀ। ਅੱਜ ਵਿਜੇ ਦਾਨਵ ਜੀ ਸਾਡੇ ਰਿਕੁਐਸਟ ਤੇ, ਸਾਡੇ ਇੱਕ ਛੋਟੇ ਸੱਦੇ ਤੇ ਸੰਟੀ ਗਿੱਲ ਜੀ ਪਹਿਲਾਂ ਜਾ ਕੇ ਆਏ ਸੀ, ਇਹਨਾਂ ਨੂੰ ਨਿਮੰਤਰਣ ਦੇ ਕੇ ਆਏ ਸੀ ਕਾਲੀ ਮਾਤਾ ਮੰਦਿਰ 'ਚ ਮੱਥਾ ਟੇਕਣ ਦਾ, ਔਰ ਸਾਡੇ ਨਾਲ ਸਾਰੇ ਜਿਹੜੇ ਇਹਨਾਂ ਦੇ ਕਾਰਜਕਰਤਾ ਇੱਥੇ ਵਾਲਮੀਕ ਸਮਾਜ ਸਭ ਨੂੰ ਆਸ਼ੀਰਵਾਦ ਦੇਣ ਵਾਸਤੇ ਇਹਨਾਂ ਨੂੰ ਬੁਲਾਇਆ ਉਰੇ। ਇਹਨਾਂ ਨੇ ਸਾਡਾ ਸੱਦਾ ਮਨਜ਼ੂਰ ਕੀਤਾ ਹੈ। ਔਰ ਜਹਾਂ ਤੱਕ ਇਹ ਸਾਡੇ ਨਾਲ ਅੱਜ ਦੇ ਸੰਬੰਧ ਨਹੀਂ, ਇਹਨਾਂ ਨਾਲ ਬਹੁਤ ਪੁਰਾਣੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨਾਲ ਵੀ ਬਹੁਤ ਅੱਛੇ ਸੰਬੰਧ ਸੀ। ਇਹਨਾਂ ਦੇ ਘਰ ਵੀ ਅਸੀਂ ਜਾਇਆ ਕਰਦੇ ਸੀ। ਇਹਨਾਂ ਦੇ ਨਾਲ ਜਗਤ ਗੁਰੂ ਪੰਚਾਨੰਦ ਗਿਰੀ ਜੀ ਨਾਲ ਬਹੁਤ ਵੱਡਾ ਪਿਆਰ ਸੀਗਾ। ਔਰ ਇਹਨਾਂ ਨੇ ਜਿਹੜਾ ਸਾਡਾ ਸੱਦਾ ਸਵੀਕਾਰ ਕਰਿਆ, ਉਰੇ ਪਟਿਆਲੇ ਆਏ ਹੈ। ਅੱਜ ਇਹਨਾਂ ਨੂੰ ਅਸੀਂ ਮੱਥਾ ਟਿਕਾਇਆ, ਸਨਮਾਨ ਕਰਿਆ ਪੂਰਾ, ਜਿੰਨਾ ਸਾਡੇ ਤੋਂ ਦਿਲੋਂ ਸਨਮਾਨ ਬਣਦਾ ਸੀ, ਅਸੀਂ ਇਹਨਾਂ ਨੂੰ ਦਿੱਤਾ ਹੈ। ਔਰ ਮੈਂ ਧੰਨਵਾਦ ਕਰਦਾ ਪਟਿਆਲੇ ਦੇ ਸਾਰੇ ਵਾਲਮੀਕੀ ਸਮਾਜ ਦਾ, ਜਿਨ੍ਹਾਂ ਨੇ ਇੱਥੇ ਇਕੱਠਾ ਹੋ ਕੇ ਸਾਡੇ ਨਾਲ ਇਹਨਾਂ ਦਾ ਸਵਾਗਤ ਕਰਿਆ। ਔਰ ਮੈਂ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਜਿਹੜਾ ਵਾਲਮੀਕੀ ਸਮਾਜ ਹੈ ਸਾਡਾ, ਜਿਹੜਾ ਹੈ ਸਨਾਤਨ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਇਹਨਾਂ ਤੋਂ ਅਸੀਂ ਵੱਖ ਹੋ ਕੇ ਨਹੀਂ ਚੱਲਦੇ। ਜਦ ਤੱਕ ਇਹ ਸਾਡੇ ਨਾਲ ਸਮਾਜ ਖੜ੍ਹਾ ਹੈ, ਸਾਡੇ ਯੋਧਾ ਹੈ, ਸਾਡੇ ਲੜਨ ਵਾਲੇ ਯੋਧਾ ਹੈ, ਜਦ ਤੱਕ ਸਾਡਾ ਹਿੰਦੂ ਸਮਾਜ ਤਰੱਕੀ ਕਰੂਗਾ। ਇਹ ਸਾਡੇ ਸਮਾਜ ਦਾ ਇੱਕ ਅੰਗ ਨੇ, ਅਸੀਂ ਇਹਨਾਂ ਨੂੰ ਬਿਲਕੁਲ ਨਾਲ ਲੈ ਕੇ ਚੱਲਾਂਗੇ। ਬਿਲਕੁਲ ਸਾਡੀ ਰੀੜ੍ਹ ਦੀ ਹੱਡੀ ਹੈ, ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਇਹ ਸਾਡਾ ਪਟਿਆਲੇ ਦਾ ਵਾਲਮੀਕੀ ਸਮਾਜ ਚੱਲਦਾ ਹੈ। ਸ਼ੰਟੀ ਗਿੱਲ ਜੀ ਦੇਖੋ ਸਾਡੇ ਨਾਲ ਹਿੰਦੂ ਸੁਰੱਖਿਆ ਸਮਿਤੀ ਤੇ ਕੰਮ ਕਰ ਰਹੇ ਆ, ਮੋਨੂ ਜੀ ਖੜ੍ਹੇ ਨੇ, ਰਜੇਸ਼ ਘਾਰੂ ਜੀ ਖੜ੍ਹੇ, ਹੋਰ ਸਾਰੇ ਤਕਰੀਬਨ ਜਿੰਨੇ ਵੀ ਵਾਲਮੀਕੀ ਸਮਾਜ ਪਟਿਆਲੇ ਦਾ ਹੈਗਾ, ਸਾਡੇ ਨਾਲ ਬਿਲਕੁਲ ਸਨਾਤਨ ਦੀ ਸੇਵਾ ਕਰ ਰਿਹਾ ਹੈ। ਸਨਾਤਨ ਧਰਮ ਇੱਕੋ ਹੀ ਹੈ, ਵਾਲਮੀਕੀ ਸਮਾਜ ਸਾਡਾ ਅੰਗ ਹੈ। ਇਹ ਅਸੀਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਹੀ ਕਿਹਾ ਕਰਦੇ ਸੀ ਕਿ ਜਿਹੜੇ ਵਾਲਮੀਕੀ ਮਹਾਰਾਜ ਨੇ ਰਮਾਇਣ ਹੋਣ ਤੋਂ ਪਹਿਲਾਂ ਰਮਾਇਣ ਲਿਖਤੀ, ਉਹ ਸਾਨੂੰ ਰਾਮ ਤੋਂ ਵੀ ਪਹਿਲਾਂ ਪੂਜਨੀਯ ਹੈ। ਜੈ ਮਾਤਾ ਦੀ।
ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ, ਜੈ ਮਾਤਾ ਕਾਲੀ ਦੀ। ਜਦੋਂ ਇੱਥੇ ਆਪਣੀ ਮੂਰਤੀ ਸਥਾਪਨਾ ਦੀ ਜਿਹੜੀ ਅਸੀਂ ਗੱਲ ਮੁਹਿੰਮ ਚਲਾਈ ਹੈ, ਜੇ ਇਹ ਇੱਥੇ ਮੂਰਤੀ ਰੱਖੀ ਜਾਂਦੀ ਹੈ ਤਾਂ ਇਹਦੇ ਵਿੱਚ ਹਿੰਦੂ ਵਾਲਮੀਕੀ ਭਾਈਚਾਰਾ ਇਕਜੁੱਟ ਹੋ ਕੇ ਕੰਮ ਕਰੇਗਾ ਔਰ ਇੱਕ ਦੂਜੇ ਦਾ ਬਹੁਤ ਵਧੀਆ ਤਰੀਕੇ ਨਾਲ ਸਨਮਾਨ ਕਰੇਗੇ। ਤੇ ਇੱਥੇ ਮੂਰਤੀ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ, ਸੀਐਮ ਸਾਹਿਬ ਨੂੰ ਪੰਜਾਬ ਦੇ, ਤੇ ਕਹਿਰ ਸਾਹਿਬ ਨੂੰ, ਜਿਹੜੇ ਇੱਥੇ ਦੀ ਦੇਖ ਰੇਖ 'ਚ ਹੈਗੇ ਆ ਕਹਿਰ ਸਾਹਿਬ, ਰਜੇਸ਼ ਕਹਿਰ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇੱਥੇ ਮੂਰਤੀ ਜਲਦ ਤੋਂ ਜਲਦ ਰਖਵਾਈ ਜਾਵੇ ਤਾਂ ਕਿ ਭਾਈਚਾਰਾ ਇਕਜੁੱਟ ਹੋ ਜਾਏ।
ਪਹਿਲਾਂ ਤਾਂ ਸਾਰੇ ਹੀ ਪਟਿਆਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਵਾਲਮੀਕੀ, ਜੈ ਮਾਤਾ ਦੀ। ਸੋ ਦੋਸਤੋ, ਬਹੁਤ ਖੁਸ਼ੀਆਂ ਭਰਾ ਦਿਨ ਆ ਕਿ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਜੂਨਾ ਅਖਾੜਾ ਹਰਿਦੁਆਰ ਵੱਲੋਂ ਮੇਰੇ ਵੱਡੇ ਵੀਰ ਸ਼੍ਰੀ ਰਜੇਸ਼ ਕਹਿਰ ਜੀ ਨਾਲ ਮੇਰੀ ਵਾਰਤਾਲਾਪ ਹੋਈ ਤਾਂ ਉਹਨਾਂ ਨੇ ਕਹਿਤਾ ਵੀਰ ਵਿਜੇ ਦਾਨਵ ਜੀ ਨਾਲ ਜਾ ਕੇ ਗੱਲ ਕਰੋ, ਜਾ ਕੇ ਗੱਲ ਕਰਕੇ ਉਹਨਾਂ ਨੂੰ ਸੱਦਾ ਦੇ ਕੇ ਆਓ ਵੀ ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਆ ਕੇ ਨਮਸਕਾਰ ਕਰਨਾ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਉਰੇ ਬੁਲਾਉਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਆ, ਪੰਜਾਬ ਵਾਸੀਆਂ ਦੀ ਮਾਲਵਾ ਜ਼ੋਨ ਬੈਲਟ ਪੈਂਦੀ ਆ ਪਟਿਆਲਾ ਸ਼ਹਿਰ, ਜੋ ਪਟਿਆਲਾ ਸ਼੍ਰੀ ਮਾਤਾ ਕਾਲੀ ਦੇਵੀ ਦਾ ਮੰਦਿਰ ਹੈ, 300 ਸਾਲ ਪੁਰਾਣਾ ਆ। ਸੋ ਅੱਜ ਅਸੀਂ ਵੀਰ ਵਿਜੇ ਦਾਨਵ ਜੀ ਦੇ ਅੱਗੇ ਇੱਕ ਛੋਟਾ ਜਿਹਾ ਮਾਲਵਾ ਬੈਲਟ, ਖਾਸ ਕਰਕੇ ਮੈਂ ਮਾਲਵਾ ਬੈਲਟ ਪਟਿਆਲਾ ਸ਼ਹਿਰ ਦੀ ਨਹੀਂ ਗੱਲ ਕਰੂੰਗਾ, ਪੂਰੇ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਜਿਹੜੀ ਮੰਗ ਆ ਪਟਿਆਲਾ ਸ਼ਹਿਰ ਵਾਸੀਆਂ ਦੀ, ਉਰੇ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਜਿਹੜਾ ਸਥਾਪਿਤ ਕਰਨਾ, ਉਹਦੇ ਵਾਸਤੇ ਸਾਨੂੰ ਜਿਹੜਾ ਸੀਐਮ ਸਾਹਿਬ, ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਟਾਈਮ ਲੈ ਕੇ ਜਲਦੀ ਦੇਣ। ਅਸੀਂ ਇਹਨਾਂ ਨੂੰ ਇਹੀ ਬੇਨਤੀ ਇਹਨਾਂ ਨੂੰ ਕਰਾਂਗੇ ਅਤੇ ਮੇਰੇ ਵੱਡੇ ਵੀਰ ਸ਼੍ਰੀ ਰਜੇਸ਼ ਕਹਿਰ ਜੀ ਨੂੰ ਵੀ ਇਹੀ ਮੈਂ ਬੇਨਤੀ ਕਰਾਂਗਾ ਵੀ ਦਾਨਵ ਸਾਹਿਬ ਦੇ ਨਾਲ ਗੱਲ ਕਰਕੇ ਸਾਨੂੰ ਸੀਐਮ ਪੰਜਾਬ ਜੀ ਦੇ ਨਾਲ ਮੀਟਿੰਗ ਕਰਾ ਕੇ ਉਹਨਾਂ ਦਾ ਟਾਈਮ ਦਵਾਇਆ ਜਾਵੇ, ਤਾਂ ਕਿ ਅਸੀਂ ਉਹਨਾਂ ਦੇ ਧਿਆਨ 'ਚ ਗੱਲ ਰੱਖ ਕੇ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਮੰਦਿਰ ਆ, ਇਹਦਾ ਨਿਰਮਾਣ ਕਰੀਏ। ਹਰ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਜੋ 2024 ਦੇ ਵਿੱਚ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਆ ਰਿਹਾ, ਉਹਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਉਸ ਮੂਰਤੀ ਨੂੰ ਘੁਮਾ ਕੇ ਉਸ ਮੂਰਤੀ ਦਾ ਅਸੀਂ ਪੂਰਾ ਸਵਾਗਤ ਕਰੀਏ, ਉਸ ਮੂਰਤੀ ਦਾ ਬੜਾ ਚਾਵਾਂ ਨਾਲ, ਉਤਸ਼ਾਹਾਂ ਨਾਲ ਸਵਾਗਤ ਕਰੀਏ।